ਪੁਲਿਸ ਨੇ ਪੁਲਿਸ ਕਮਿਸ਼ਨਰ ਸ਼੍ਰੀ ਸਵਪਨ ਸ਼ਰਮਾ ਦੀ ਅਗਵਾਈ ਹੇਠ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਯੂਪੀ, ਪੱਛਮੀ ਬੰਗਾਲ ਅਤੇ ਕਰਨਾਟਕ ਵਿੱਚ ਲੋਕਾਂ ਨੂੰ ਠੱਗਣ ਵਿੱਚ ਸਰਗਰਮ multi state bank cheque fraud syndicate ਦਾ ਪਰਦਾਫਾਸ਼ ਕੀਤਾ। ਵਧੇਰੇ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਸ਼ਹਿਰ ਵਾਸੀ ਅਸ਼ੋਕ ਸੋਪਤੀ ਨੇ ਸ਼ਿਕਾਇਤ ਕੀਤੀ ਕਿ ਉਸਨੇ ਬੈਂਕ ਆਫ ਬੜੌਦਾ ਵਿੱਚ ਦੋ ਚੈੱਕ ਜਮ੍ਹਾਂ ਕਰਵਾਏ ਸਨ, ਪਰ ਅਣਪਛਾਤੇ ਵਿਅਕਤੀਆਂ ਨੇ ਬੈਂਕ ਵਿੱਚੋਂ ਚੈੱਕ ਚੋਰੀ ਕਰ ਲਏ ਅਤੇ ਇਹਨਾਂ ਚੈੱਕਾਂ ਨਾਲ ਛੇੜਛਾੜ ਕਰਨ ਤੋਂ ਬਾਅਦ ਬਦਲੇ ਹੋਏ ਚੈੱਕਾਂ ਨੂੰ ਬੈਂਕ ਆਫ ਬੜੌਦਾ ਵਿੱਚ ਅਤੇ ਆਪਣੇ ਖਾਤੇ 'ਚ ਜਮ੍ਹਾਂ ਕਰਵਾ ਲਿੱਤਾ। ਉਹਨਾਂ ਦੱਸਿਆ ਕਿ ਥਾਣਾ ਨਿਊ ਬਾਰਾਦਰੀ ਸੀਪੀ ਜਲੰਧਰ ਵਿਖੇ ਅਣਪਛਾਤੇ ਵਿਅਕਤੀਆਂ ਵਿਰੁੱਧ ਤਰਾਨਵੇਂ ਮਿਤੀ ਇੱਕ ਪੰਜ ਦੋ ਹਜ਼ਾਰ ਚੌਵੀ ਨੂੰ ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ ਆਈਪੀਸੀ, ਤਿੰਨ ਸੌ ਅੱਸੀ, ਤਿੰਨ ਸੌ ਸਤਾਹਠ, ਇੱਕ ਸੌ ਵੀਹ ਬੀ ਆਈਪੀਸੀ ਦਰਜ ਕੀਤੀ ਗਈ ਸੀ। ਸ਼੍ਰੀ ਸਵਪਨ ਸ਼ਰਮਾ ਨੇ ਕਿਹਾ ਕਿ ਪੁਲਿਸ ਨੇ ਇਸ ਮਾਮਲੇ ਦੀ ਸਰਗਰਮੀ ਨਾਲ ਜਾਂਚ ਕੀਤੀ ਅਤੇ ਤਕਨੀਕੀ ਸਹਾਇਤਾ, ਵਿਗਿਆਨਿਕ ਸਬੂਤ ਤੇ ਮਨੁੱਖੀ ਖੁਫੀਆ ਜਾਣਕਾਰੀ ਦੀ ਮਦਦ ਨਾਲ ਪੁਲਿਸ ਨੇ ਇਸ ਕੇਸ ਨੂੰ ਸਫਲਤਾਪੂਰਵਕ ਟਰੇਸ ਕੀਤਾ ਅਤੇ ਚਾਰ ਸ਼ੱਕੀਆਂ ਦੀਪਕ, ਅਰੁਣ, ਮੋਹਿਤ ਅਤੇ ਹਨੀ ਨੂੰ ਗ੍ਰਿਫਤਾਰ ਕੀਤਾ।
ਨੇ ਪੰਜ ਵਿਅਕਤੀ ਗ੍ਰਿਫਤਾਰ ਕੀਤੇ ਨੇ, ਇੱਕ ਅੰਮ੍ਰਿਤਸਰ ਤੋਂ, ਇੱਕ ਅਬੋਹਰ ਤੋਂ ਤੇ ਤਿੰਨ ਜਿਹੜੇ ਹੈ ਉਹ ਜੰਮੂ ਤੋਂ ਹੈ। ਇਹ ਬੇਸਿਕਲੀ ਵਾਈਟ ਕਾਲਰ ਕੰਮ ਕਰਦੇ ਹੈ ਰੂਟੀਨ। ਜਦ ਵੀ ਕੋਈ ਵਾਰਦਾਤ, ਜਿਹੜੀ ਮੈਂ ਤੁਹਾਨੂੰ ਬਰੀਫ ਕਰਾਂਗਾ, ਕਰਨੀ ਹੁੰਦੀ ਹੈ ਤੇ ਏਰੀਆ, ਪਲੇਸ, ਟਾਈਮ ਡਿਸਾਈਡ ਕਰਕੇ ਇਕੱਠੇ ਹੋ ਜਾਂਦੇ। ਬੈਂਕ ਚੈੱਕ ਫਰਾਡ ਕਰਦੇ ਸੀਗੇ। ਦੋ ਹਜ਼ਾਰ ਤੇਈ-ਚੌਵੀ ਚ ਇਕਸਠ ਵਾਰਦਾਤਾਂ ਕਰ ਚੁੱਕੇ ਹਾਂ, ਇਕਸਠ। ਕਾਫੀਆਂ 'ਚ ਪਰਚੇ ਵੀ ਦਰਜ ਹੈ ਤੇ ਕਾਫੀ ਸਟੇਟ 'ਚ ਇਹ ਐਕਟਿਵ ਸੀਗੇ, ਜਿਵੇਂ ਅ, ਪੰਜਾਬ ਹੋ ਗਿਆ, ਚੰਡੀਗੜ੍ਹ, ਬਿਹਾਰ, ਐਚਪੀ, ਹਿਮਾਚਲ ਪ੍ਰਦੇਸ਼, ਵੈਸਟ ਬੰਗਾਲ ਤੇ ਯੂਪੀ। ਮੋਡਸ ਆਪਰੈਂਡੀ ਇਹ ਹੈ ਕਿ ਜਦ ਵੀ ਤੁਸੀਂ ਬੈਂਕ ਜਾਓ ਕੋਈ ਚੈੱਕ ਲੈ ਕੇ ਤੇ ਤੁਸੀਂ ਡ੍ਰੌਪ ਬਾਕਸ 'ਚ ਪਾ ਦਿੰਦੇ ਹੋ, ਠੀਕ ਹੈ? ਡ੍ਰੌਪ ਬਾਕਸ 'ਚ ਇਹਨਾਂ ਨੇ ਚੈੱਕ ਹੋ ਗਏ ਜੀ ਦਸ ਬਾਰਾਂ। ਹੁਣ ਕੈਸ਼ੀਅਰ ਚੈੱਕ ਨਹੀਂ ਲੈਂਦਾ, ਉਹ ਡ੍ਰੌਪ ਬਾਕਸ ਤੇ ਸ਼ਾਮ ਨੂੰ ਆਫ ਟਾਈਮ, ਜਦ ਪਬਲਿਕ ਡੀਲਿੰਗ ਦਾ ਟਾਈਮ ਖਤਮ ਹੋ ਜਾਂਦਾ, ਤਾਂ ਉਹ ਚੈੱਕ ਨਿਕਾਲਦਾ। ਡ੍ਰੌਪ ਬਾਕਸ ਚੈੱਕ ਚਲਾ ਗਿਆ ਜੀ, ਪੱਚੀ ਤੀਹ ਚੈੱਕ ਹੋ ਗਏ ਜੀ। ਇਹਨਾਂ ਨੇ ਦੋ ਬੰਦਿਆਂ ਨੇ ਜਾਣਾ ਕਿ ਜੀ ਅਹ, ਆਪਾਂ ਇੱਕ ਚੈੱਕ ਫਲਾਣੇ ਫਲਾਣੇ ਬੈਂਕ ਦਾ ਚੈੱਕ ਪਾਇਆ ਸੀਗਾ ਤੇ ਸਾਨੂੰ ਅਮਾਉਂਟ ਯਾਦ ਨਹੀਂ ਹੈ ਕਿ ਆਪਾਂ ਪਾਣਾ ਨਹੀਂ। ਤੇ ਜਿ- ਜਿਹੜਾ ਵੀ ਪੀਅਨ ਹੈ, ਇੰਚਾਰਜ ਹੈ, ਉਹਨਾਂ ਨੂੰ ਦਿਖਾ ਦਿੰਦਾ ਕਿ ਜੀ ਪੱਚੀ ਚੈੱਕ ਹੈ। ਕਰਦੇ ਕਰਦੇ ਇੱਕ ਚੈੱਕ 'ਚ ਨਾਂ ਤੇ ਅਮਾਉਂਟ ਉਹ ਦੇਖ ਲੈਂਦੇ, ਦੇਖ ਲਿਆ ਜੀ, ਚਲੇ ਗਏ। ਫਿਰ ਥੋੜੀ ਦੇਰ ਬਾਅਦ ਦੋ ਹੋਰ ਬੰਦੇ ਜਾਂਦੇ ਨੇ, ਚੈੱਕ ਦਾ ਅਮਾਉਂਟ ਤੇ ਨਾਂ ਤਾਂ ਪਤਾ ਹੁੰਦਾ। ਉਹ ਕਹਿੰਦੇ ਜੀ ਆਪਾਂ ਚੈੱਕ ਲਾਇਆ ਸੀ, ਉਹ ਆਪਾਂ ਚੈੱਕ ਹੁਣ ਲਾਣਾ ਨਹੀਂ। ਕਹਿੰਦਾ ਠੀਕ ਹੈ ਜੀ। ਉਹ ਚੈੱਕ ਨਿਕਾਲ ਕਹਿੰਦੇ ਕਿ- ਕਿੰਨਾ ਅਮਾਉਂਟ ਸੀਗਾ? ਇੰਨਾ ਅਮਾਉਂਟ ਸੀਗਾ, ਕਿਉਂਕਿ ਪਹਿਲੇ ਉਹ ਦੇ- ਦੇਖ ਚੁੱਕੇ ਹੈ। ਕਿਸ ਨਾਮ ਤੇ ਸੀਗਾ? ਫਲਾਣੇ ਨਾਮ ਤੇ ਸੀਗਾ, ਫਲਾਣੇ ਬੈਂਕ ਦਾ ਸੀਗਾ। ਉਹ ਨਿਕਾਲ ਕੇ ਚੈੱਕ ਉਹਨਾਂ ਨੂੰ ਵਾਪਸ ਕਰ। ਉਸ ਚੈੱਕ 'ਚ ਫਿਰ ਟੈਂਪਰਿੰਗ ਕਰਕੇ, ਆਪਣਾ ਨਾਮ ਭਰ ਕੇ, ਕੰਸਰਨ ਬ੍ਰਾਂਚ ਜਾ ਕੇ ਉਹ ਚੈੱਕ ਲਾ ਦਿੰਦੇ। ਹੁਣ ਇਹਦੀ ਇਹ ਕੋਈ ਦਸ ਪੰਦਰਾਂ ਦਿਨ ਤੋਂ ਚੱਲ ਰਿਹਾ ਸੀਗਾ ਆਪਰੇਸ਼ਨ। ਤਿੰਨ ਬੰਦੇ ਜੰਮੂ ਤੋਂ ਫੜ ਕੇ ਲੈ ਕੇ ਆਏ ਆਪਾਂ। ਅ, ਚੁਤਾਲੀ A T Ms, ਸਤਾਰਾਂ ਚੈੱਕ ਬੁੱਕਸ ਤੇ ਅਠਾਰਾਂ ਅਕਾਊਂਟਸ ਇਹਨਾਂ ਦੇ ਫ੍ਰੀਜ਼ ਕਰਾਏ ਹੈ। ਜਿਹੜੇ ਅਕਾਊਂਟਸ ਹੈ ਅਠਾਰਾਂ ਇਹਨਾਂ ਦੇ ਆਪਣੇ, ਉਹਦੇ 'ਚ ਕੋਈ ਪੰਜ ਸਾਢੇ ਪੰਜ ਕਰੋੜ ਰੁਪਏ ਜਿਹੜਾ ਹੈ ਲੋਕਾਂ ਦਾ ਜਿਹੜਾ ਠੱਗਿਆ ਹੋਇਆ ਹੈ, ਉਹ ਮੌਜੂਦ ਹੈ। ਉਹ ਆਪਾਂ ਫ੍ਰੀਜ਼ ਕਰਾਤਾ ਤੇ ਕੰਸਰਨਡ ਜਿਹੜੇ ਲੋਕ ਜਿਨ੍ਹਾਂ ਨਾਲ ਠੱਗੀ ਵੱਜੀ ਹੈ, ਉਹਨਾਂ ਨੂੰ ਵਾਪਸ ਕਰ ਦਿੱਤਾ ਜਾਵੇ।
ਇੱਕ ਟੂਲਸ ਜਿਹੜੀ ਤੁਸੀਂ video ਮੀਡੀਆ ਨੂੰ ਪ੍ਰੋਵਾਈਡ ਕੀਤੀ, ਉਸ ਟੂਲਸ ਦੀ ਗੱਲ ਕੀਤੀ ਗਈ, ਜਿਹੜੇ pencil, colour pencil ਹੈਗੀਆਂ।
colour pencils ਹੋ ਗਏ, ਇੰਕ ਹੋ ਗਏ, ਕਲਰ ਪੈਨਸਲਸ ਹੋ ਗਏ, ਇੰਕ ਹੋ ਗਏ। ਨਾਮ ਤਾਂ ਚੇਂਜ ਕਰਨਾ ਪੈਂਦਾ ਨਾ ਉੱਤੋਂ, ਨਾਂ ਚੇਂਜ ਕਰ ਦਿੰਦੇ।
ਹੋਰ ਤੇ ਉਹਦੇ ਨਾਲ ਕਲਰ ਪੈਨਸਲ।
ਜੀ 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 ਜੀ।
ਇਹਨਾਂ ਨੇ ਸ਼ੁਰੂਆਤ
ਹਾਂਜੀ, ਤਿੰਨ ਨਹੀਂ, ਜਲੰਧਰ ਦੇ ਆਰੋਪੀ ਨਹੀਂ, ਤਿੰਨ ਪਰਚੇ ਜਿਹੜੇ ਹੈ ਉਹ ਜਲੰਧਰ ਦੇ ਵੀ।
ਇਹਨਾਂ ਨੇ ਸ਼ੁਰੂਆਤ
ਸ਼ੁਰੂਆਤ ਤੋਂ ਪ- ਅ, ਪਹਿਲਾਂ ਦੀ ਹੈ ਸ਼ੁਰੂਆਤ ਜੰਮੂ ਜ- ਹਾਂ, ਜੰਮੂ ਤੋਂ ਸ਼ੁਰੂਆਤ ਕੀਤੀ ਸੀ।
ਜੰਮੂ ਤੋਂ ਸ਼ੁਰੂਆਤ। ਤੇ ਆਪਸ ਮਿਲੇ ਕਿੱਦਾਂ ਸੀ ਅਬੋਹਰ ਦਾ ਤੇ ਦੂਸਰਾ ਦੂਸਰਾ ਸਿੱਖ ਅੰਮ੍ਰਿਤਸਰ ਦਾ ਆਪਸ ਮਿਲੇ?
ਕੁਝ ਕਿ- ਕੋਈ ਇੰਸਟਾਗ੍ਰਾਮ ਤੇ ਐਡ ਹੋ ਗਿਆ, ਕੋਈ ਫੇਸਬੁੱਕ ਤੇ ਐਡ ਹੋ ਗਿਆ, ਧੀਰੇ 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 ਕਰਕੇ।
ਪੂਰਾ ਗੈਂਗ ਕਿਸ ਤਰ੍ਹਾਂ ਬਣਿਆ?
ਸੋਸ਼ਲ ਮੀਡੀਆ ਥਰੂ ਆਪਾਂ ਕਹਿ ਸਕਦੇ ਹਾਂ।
ਜੇ ਗੱਲ ਕਰਾਂ ਤਾਂ ਪੰਜ ਜਣੇ ਅਰੈਸਟ ਕੀਤੇ, ਕਿੰਨਾ ਕੁ ਗਰੁੱਪ ਹੈਗਾ ਇਹਨਾਂ ਦਾ?
ਜੀ ਜੀ। ਹੈ ਦੋ- ਦੋ ਤਿੰਨ ਬੰਦੇ ਸ਼ਾਇਦ ਹੋਰ ਹੋਣੇ, ਲੇਕਿਨ ਮੇਨ ਬੰਦੇ ਜਿਹੜੇ ਅਰੈਸਟ ਕਰ ਲਏ।
ਇਹਨਾਂ ਦਾ ਮੇਨ ਆਪਰੇਟਰ ਕੌਣ ਸੀਗਾ?
ਸਾਰੇ ਮੇਨ ਆਪਰੇਟਰ ਸੀਗੇ, ਇੱਕ ਲ- ਦਿੱਤਾ ਤੁਹਾਨੂੰ ਪ੍ਰੈਸ ਨੋਟ।
ਕਿੰਗ ਕੋਈ ਹੈ ਨਾ ਕਿ ਸਾਰੇ?
ਆਲਮੋਸਟ ਸਾਰੇ ਬਰਾਬਰ ਹੈ। ਇੱਕ ਬੰਦੇ ਦਾ ਦਿਮਾਗ ਜਿਹੜਾ ਜ਼ਿਆਦਾ ਲੱਗਦਾ ਸੀਗਾ, ਉਹ ਦਿੱਤਾ ਸਾਨੂੰ ਪ੍ਰੈਸ ਨੋਟ ਡਿਟੇਲ ਚ।
ਟੋਟਲ ਪੰਜ ਪੁਆਇੰਟ ਜਿਹੜਾ ਪੰਜ ਸਾਢੇ ਪੰਜ ਕਰੋੜ ਰੁਪਇਆ ਹੈ।
ਹਾਂਜੀ ਹਾਂਜੀ ਬਰਾਮਦ ਨਹੀਂ ਹੋਇਆ, ਇਹ ਬੈਂਕ 'ਚ ਪਿਆ ਸੀਜ਼, ਉਹ ਅਕਾਊਂਟ ਸੀਜ਼ ਕਰ ਲਿਆ ਗਿਆ।
ਹੁਣ ਤੱਕ ਇਹਨਾਂ ਨੇ ਇਕਾਹਠ ਵਾਰਦਾਤਾਂ ਟ੍ਰੇਸ ਹੋ ਚੁੱਕੀ, ਇਸ ਤੋਂ ਇਲਾਵਾ ਹੈਗੀਆਂ ਨੇ?
ਕੋਈ ਬੈਂਕ ਬ੍ਰਾਂਚਸ?
ਉਹ ਹੋਰ ਵੀ ਹੋਣਗੇ, ਇਨਵੈਸਟੀਗੇਸ਼ਨ ਜਾਰੀ ਹੈ।
ਤੇ ਬੈਂਕ ਵਾਲੇ ਮਤਲਬ ਪੁੱਛਦੇ ਨਹੀਂ ਸੀਗੇ ਜੇਕਰ ਚੈੱਕ, ਜਿਵੇਂ ਮਤਲਬ ਤੁਸੀਂ ਦੱਸਿਆ ਕਿ ਟ੍ਰਿਕ ਯੂਜ਼ ਕਰਦੇ?
ਹਾਂ, ਟ੍ਰਿਕ ਯੂਜ਼ ਕਰਦੇ ਸੀ ਕਿ ਅਮਾਉਂਟ ਪਹਿਲਾਂ ਅਮਾਉਂਟ ਦੇਖ ਲਿਆ, ਫਿਰ ਕਹਤਾ ਕਿ ਆਪਾਂ ਨਹੀਂ ਲਗਾਣਾ ਜੀ, ਆਪਾਂ ਦੇ ਕੇ ਗਏ ਹਾਂ।
ਹੂੰ
ਤੇ ਅਮਾਉਂਟ ਪੁੱਛਦੇ ਸੀਗੇ, ਅਮਾਉਂਟ ਤੇ ਨਾਮ ਤੇ ਨਾਮ ਦੱਸਦਾ ਤੇ ਚੈੱਕ ਨਿਕਾਲ ਲਿਆ।
ਅੱਛਾ, ਇਹ
ਜਲੰਧਰ ਦੇ ਹੁਣ ਤੱਕ ਸਿਰਫ ਤਿੰਨ ਵਾਰਦਾਤਾਂ?
ਤਿੰਨ ਵਾਰਦਾਤਾਂ, ਪਰਚੇ ਦਰਜ ਹੈ।
ਕਿਹੜੇ ਬੈਂਕ, ਕੁਝ ਬੈਂਕ ਦੱਸ ਅਲੱਗ-ਅਲੱਗ ਬੈਂਕ?
ਨਹੀਂ, ਬੈਂਕ ਸਾਰੇ ਬੈਂਕ ਜੀ, ਹਾਂ। ਅਲੱਗ ਅਲੱਗ banks, any bank, target bank, ਜਿੱਥੇ ਰਸ਼ ਜ਼ਿਆਦਾ ਹੈ ਜਾਂ ਜਿੱਥੇ ਜਿਹੜਾ ਅਮ, ਮੁਲਾਜ਼ਮ ਕ- ਜਿਹੜੇ ਕ- ਘੱਟ ਹੈ।
ਰੈਕੀ ਕਰਦੇ ਸੀ?
ਰੈਕੀ ਕਰਦੇ ਸੀ ਜੀ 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 ਠੀਕ ਹੈ ਜੀ।
ਉਹਨਾਂ ਲੋਕਾਂ ਨੂੰ ਕਿੰਨਾ ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਦੇ ਨਾਲ ਇਸ ਤਰ੍ਹਾਂ ਦੀ ਠੱਗੀ ਹੋਈ ਹੈ?
ਤੁਸੀਂ ਕੰਪਲੇਂਟ ਕਰੋ, ਜਿਹੜੀ ਲਾਅ ਐਨਫੋਰਸਮੈਂਟ ਏਜੰਸੀਜ਼ ਹੈ, ਉਹਨਾਂ ਦੇ ਸੰਪਰਕ 'ਚ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸੀ। Thank you.
Bank ਵਾਲਿਆਂ ਨੂੰ ਵੀ ਨੋਮੀਨੇਟ ਕੀਤਾ ਹੈਗਾ ਜਿਵੇਂ?
ਨਹੀਂ ਜੀ, ਨਹੀਂ, ਬੈਂਕ ਨੇ ਨਹੀਂ ਕੀਤਾ।
ਕਿਉਂਕਿ ਜਿਸ
ਨਹੀਂ ਕੀਤਾ ਜੀ ਬੈਂਕ ਨੇ, ਨੋ ਨੋ ਬੈਂਕ ਨੋਮੀਨੇਟ।
ਬੈਂਕ ਦਾ ਕੋਈ ਕਰਮਚਾਰੀ?
ਨਹੀਂ, ਨਹੀਂ।
ਦੋ ਮੇਰੇ ਸਾਹਮਣੇ ਵੀ ਆਏ ਸੀਗੇ, ਮੈਨੂੰ ਵੀ ਦੋ ਕੁ ਜਣਿਆਂ ਨੇ ਕੰਪਲੇਂਟ ਕੀਤੀ ਸੀਗੀ ਵੀ ਇੱਦਾਂ ਕਰਕੇ ਸਾਡੇ ਲੰਮੇ ਪਿੰਡ ਦੇ ਸਾਡੇ ਪੈਸੇ ਲੈ।
ਠੀਕ ਹੈ ਜੀ।
ਠੀਕ ਹੈ।